ਆ ਬੰਦਾ ਪਛਾਣ ਲਓ ਬਾਈ ਆਹ ਕਲੀਅਰ ਫੋਟੋ ਹੈ ਦੀ ਬੰਦੇ ਦੀ ਪਛਾਣ ਲਓ ਇਹ ਹਰਾਮਖੋਰ ਮੈਂ ਲਫ਼ਜ਼ ਕਹਿ ਰਿਹਾ ਹਰਾਮਖੋਰ ਕੱਲ ਸਾਡੀ ਮਾਂ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਦੇ ਘਰ ਰੇਕੀ ਕਰਕੇ ਗਿਆ ਆ ਇਹ ਜਿਹੜਾ ਕਾਤਲ ਟੋਲਾ ਆ ਇਹ ਕਾਤਲ ਟੋਲਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਇਸ ਕਾਤਲ ਟੋਲੇ ਨੇ ਅੱਗੇ ਸਾਡੇ ਭਰਾਵਾਂ ਦੀਆਂ ਲਾਸ਼ਾਂ ਵਛਾਈਆਂ ਨੇ ਪੰਜਾਬ ਦੇ ਵਿੱਚ ਤੇ ਹੁਣ 100% ਸਾਨੂੰ ਯਕੀਨ ਆ ਕਿ ਇਹ ਬੰਦਾ ਵੀ ਉਸੇ ਕਾਤਲ ਟੋਲੇ ਦਾ ਆ ਕੱਲ ਇਹ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਕੋਲ ਪਹੁੰਚਿਆ ਰੇਕੀ ਕੀਤੀ ਉਥੇ ਇਧਰ ਉਧਰ ਦੀਆਂ ਗੱਲਾਂ ਕੀਤੀਆਂ ਮਾਤਾ ਹੀ ਨੇ ਫਰੰਟ ਰੋਅ ਦੀਆਂ ਫੋਟੋਆਂ ਖਿੱਚ ਲਈਆਂ ਤੇ ਇਹ ਉਥੋਂ ਦੀ ਕੱਚਾ ਜਾ ਹੋ ਕੇ ਭੱਜ ਗਿਆ ਇਹਦੇ ਸਿਰ ਤੇ ਹੈਲਮਟ ਇਹਦੇ ਸਿਰ ਤੇ ਤਿਆਰ ਵਰ ਤਿਆਰ ਕੀਤਾ ਹੋਇਆ ਹੈਲਮਟ ਇਹ ਦੱਸਦਾ ਕਿ ਇਹ ਭੱਜਣ ਦੀ ਤਿਆਰੀ ਚਾ ਪਿੱਛੇ ਖੜਿਆ ਬਾਈਕ ਤੇ ਉਸ ਬਾਈਕ ਤੇ ਹੋ ਸਕਦਾ ਸਵਾਰ ਬੰਦਾ ਹੋਵੇ ਉਹ ਬਿਲਕੁਲ ਤਿਆਰੀ ਸੀ ਇਹ ਉਹੀ ਖੇੜਾ ਜਿਹੜੀ ਇਹਨਾਂ ਨੇ ਖੇਡੀ ਸਾਡੇ ਭਰਾ ਹਰੀਨੋ ਦੇ ਨਾਲ ਇਹ ਉਹੀ ਖੇੜਾ ਜਿਹੜੀ ਹੈ ਲਗਾਤਾਰ ਮੋਟਰਸਾਈਕਲਾਂ ਤੇ ਆ ਕੇ ਸਾਡੇ ਭਰਾਵਾਂ ਨਾਲ ਖੇਡ ਰਹੇ ਨੇ ਪ੍ਰਸ਼ਾਸਨ ਨੂੰ ਬੇਨਤੀ ਆ ਇਹਨੂੰ ਲੋਕੇਟ ਕਰਕੇ ਇਸ ਬੰਦੇ ਨੂੰ ਆਪ ਛੇਤਰ ਫੇਰਣ ਤੇ ਇਹਨੂੰ ਪੁੱਛਣ ਕਿ ਕਰਨ ਕੀ ਆਇਆ ਸੀਗਾ ਜੇ ਸਾਡੀ ਮਾਂ ਕੰਨੀ ਸੋਚ ਕੇ ਇਹਨਾਂ ਨੂੰ ਇਹ ਲੱਗਦਾ ਕਿ ਇਹ ਉਹੀ ਕੂਨੀ ਖੇਡ ਖੇਡਣ ਦੀ ਸ਼ਰਾਰਤ ਫਿਰ ਤੋਂ ਕਰਨਗੇ ਅਸੀਂ ਫਿਲਹਾਲ ਤੱਕ ਚਾਹੇ ਅਵਤਾਰ ਸਿੰਘ ਖੰਡਾ ਬਾਈ ਦੀ ਗੱਲ ਹੋਵੇ ਚਾਹੇ ਹਰੀਨੋ ਦੇ ਕਤਲ ਦੀ ਗੱਲ ਹੋਵੇ ਅਸੀਂ ਕਾਨੂੰਨੀ ਧਾਰੇ ਦੇ ਵਿੱਚ ਰਹਿ ਕੇ ਲੜਨਾ ਚਾਹੁੰਦੇ ਆਂ ਤੇ ਅਸੀਂ ਸੰਵਧਾਨਕ ਧਾਰੇ ਦੇ ਵਿੱਚ ਰਹਿ ਕੇ ਹੀ ਲੜ ਰਹੇ ਆਂ ਇਹਨਾਂ ਨੇ ਚੁਣਿਆ ਸੰਵਧਾਨ ਦੀ ਸੋਹ ਇਹਨਾਂ ਨੇ ਖਾਦੀ ਸੰਵਧਾਨ ਦੇ ਹੇਠਾਂ ਰਹਿ ਕੇ ਤੰਗੇ ਦੀ ਸੋਹ ਇਹਨਾਂ ਨੇ ਖਾਦੀ ਸੰਵਧਾਨ ਦੇ ਹੇਠਾਂ ਰਹਿ ਕੇ ਇਹਨਾਂ ਨੇ ਇਲੈਕਸ਼ਨ ਲੜੇ ਤੇ ਜੇ ਤੁਸੀਂ ਹੁਣ ਸੰਵਧਾਨ ਦੇ ਬੀਬੇ ਪੁੱਤ ਬਣੇ ਹੋ ਤਾਂ ਫਿਰ ਬੰਦੇ ਦੇ ਪੁੱਤ ਬਣ ਕੇ ਤੁਸੀਂ ਕੋਰਟ ਦੇ ਵਿੱਚ ਆਪਣੀਆਂ ਦਲੀਲਾਂ ਪੇਸ਼ ਕਰੋ ਤੇ ਕੇਸ ਲੜੋ ਤੁਸੀਂ ਰੇਕੀਆਂ ਕਰਵਾਨੇ ਹੋ ਕਦੀ ਸਾਡੇ ਪਰਿਵਾਰਾਂ ਦੀਆਂ ਤਦ ਇਹ ਸਾਡੀਆਂ ਮਾਵਾਂ ਦੀਆਂ ਕਦੀ ਸਾਡੀਆਂ ਕੱਲੀਆਂ ਬੈਠੀਆਂ ਬੁੜੀਆਂ ਮਾਵਾਂ ਦੀਆਂ ਤੁਹਾਡੀ ਡੁੱਬ ਕੇ ਮਰ ਜਾਓ ਤੁਹਾਡੀ ਉਸ ਕੱਲੀ ਬੁੜੀ ਦੀ ਰੇਕੀ ਕਰਵਾਈ ਉਸ ਵਿਚਾਰੀ ਇੱਕ ਇੱਕ ਜਿਹਦਾ ਜਿਹਦਾ ਪਿਓ ਜਿਹਦਾ ਜਿਹਦਾ ਘਰ ਵਾਲਾ ਸ਼ਹੀਦ ਜਿਹਦਾ ਪੁੱਤਰ ਸ਼ਹੀਦ ਜਿਹਦਾ ਜੇਡ ਸ਼ਹੀਦ ਉਹ ਤੁਹਾਨੂੰ ਸ਼ਰਮ ਨਾ ਆਈ ਉਹਦੇ ਘਰ ਰੇਕੀ ਕਰਵਾਉਂਦੇ ਹੋਏ ਤੇ ਜੇ ਤੁਸੀਂ ਇਹ ਕੰਮ ਕਰਨਾ ਹੀ ਆ ਜੇ ਤੁਸੀਂ ਇਸ ਇਸ ਕਮਿਊਨਿਟੀ ਤੇ ਉਤਰੇ ਹੀ ਹੋ ਤਾਂ ਫੇਰ ਘੜ ਬਾੜ ਛਾਣੂ ਵੀ ਛੱਡਣ ਚ ਦੇਰ ਨਹੀਂ ਲੱਗਣੀ ਨਾ ਸਾਨੂੰ ਉਹ ਜੰਗਲਾਂ ਦੇ ਰਾਹ ਭੁੱਲੇ ਆ ਤੇ ਨਾ ਘੋੜੇ ਜਿਹੜੇ ਆ ਉਹ ਸਾਡੀਆਂ ਉਂਗਲਾਂ ਦੀ ਪਛਾਣ ਭੁੱਲੇ ਆ ਤੇ ਜੇ ਤੁਸੀਂ ਇਹ ਖੇਡ ਖੇਡਣੀ ਆ ਪਹਿਲੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਇਹ ਬੰਦੇ ਨੂੰ ਲੱਭ ਕੇ ਡਿਟੇਨ ਕਰਕੇ ਛਿੱਤਰ ਫੇਰ ਕੇ ਪੁੱਛਿਆ ਜਾਵੇ ਕਿ ਇਹਨੂੰ ਭੇਜਿਆ ਕਿਨੇ ਤੇ ਇਹਦਾ ਮਕਸਦ ਕੀ ਸੀ ਦੂਜੀ ਜੇ ਇਹਨਾਂ ਨੇ ਕਿਸੇ ਵੀ ਹਲੋ ਹਾਲਾਤ ਦੇ ਵਿੱਚ ਖੁੱਲੇ ਲਫ਼ਜ਼ਾਂ ਚ ਕਹਿਣਾ ਸਾਡੀ ਮਾਂ ਅਫਤਾਰ ਸਿੰਘ ਖੰਡੇ ਦੀ ਮਾਤਾ ਸਾਡੀ ਮਾਇਆ ਕੇ ਭਲੇਖਾ ਨਾ ਪਾਲ ਲਿਓ ਕਿਉਂ ਕੱਲੀਆਂ ਬੇਬੇ ਸਾਡੀ ਜੇ ਤੁਸੀਂ ਕਿਸੇ ਵੀ ਤਰੀਕੇ ਨਾਲ ਮਾਂ ਦਾ ਬਾਹਰ ਹੀ ਵਿੰਗਾ ਕਰਤਾ ਤੁਹਾਡੇ ਕੁੱਤਿਆਂ ਤੱਕ ਦੇ ਚਿਥੜੇ ਆਵਾੰਗੇ ਤੁਹਾਡੇ ਕੁੱਤਿਆਂ ਤੱਕ ਦੇ ਜੇ ਘਰਬਾਰ ਸਾਡੇ ਇੱਥੇ ਪੰਜਾਬ ਚ ਨੇ ਨਾ ਤੇ ਤੁਹਾਡੇ ਘਰਬਾਰ ਵੀ ਇਸੇ ਧਰਤੀ ਤੇ ਉੱਤੇ ਨੇ ਤੇ ਧਰਤੀ ਭੱਜਣ ਨੂੰ ਥਾਂ ਨਹੀਂ ਦੇਗੀ ਜੇ ਸਾਡੀ ਮਾਂ ਦਾ ਕੋਈ ਨੁਕਸਾਨ ਹੋਇਆ ਇਹ ਪੱਲੇ ਬੰਨ ਕੇ ਲੈ ਕੇ ਆਪਣੀਆਂ ਜੇਬਾਂ 'ਚ ਰੱਖ ਲੋ ਅਸੀਂ ਸੰਵਧਾਨਕ ਲੜਾਈ ਲੜ ਰਹੇ ਆ ਤੁਸੀਂ ਸੰਵਧਾਨ ਦੇ ਬੀਬੇ ਪੁੱਤ ਬਣੇ ਹੋ ਤੇ ਅਸੀਂ ਤੁਹਾਡੇ ਨਾਲ ਸੰਵਧਾਨਕ ਲੜਾਈ ਲੜ ਰਹੇ ਆ ਤੇ ਲੜਾਂਗੇ ਪਰ ਜੇ ਤੁਸੀਂ ਇਹ ਕੁੱਤਖਾਨਾ ਕਰਨਾ ਤਾਂ ਫਿਰ ਤਿਆਰੀ ਖਿੱਚੋ ਅਸੀਂ ਆਪਣੇ ਘਰ-ਬਾਰ ਛੱਡਣ ਨੂੰ ਤਿਆਰ ਹੋ ਜਾਾਂਗੇ ਤੇ ਇਹ ਜੇ ਤੁਸੀਂ ਇੱਦਾਂ ਹੀ ਚੱਲਣਾ ਤਾਂ ਫਿਰ ਇਹ ਲੜਾਈ ਧਰਤੀ ਨੇ ਥਾਂ ਨਹੀਂ ਦੇਣੀ ਤੇ ਧਰਤੀ ਹੋਈ ਆ ਭੱਜਣ ਨੂੰ ਤੇ ਧਰਤੀ ਗੋਲ ਘੁੰਮ ਫਿਰ ਕੇ ਤੁਹਾਡੇ ਮੱਥੇ ਵੱਜਾਂਗੇ ਦਾ ਆ ਬੰਦਾ ਇਹਨੂੰ ਲੱਭੋ ਇਹਨੂੰ ਇਹਦੀ ਪਛਾਣ ਦੱਸਣ ਵਾਲੇ ਦੀ ਜੋ ਸਹਾਇਤਾ ਜੋ ਇਨਾਮ ਕਹੋਗੇ ਉਹ ਅਸੀਂ ਦਵਾਂਗੇ ਚਾਹੇ ਅਸੀਂ ਆਪਣੇ ਆਪ ਨੂੰ ਵੇਚ ਕੇ ਲਈਏ ਸਾਨੂੰ ਇਹ ਬੰਦਾ ਲੜਿੰਦਾ ਆ ਸਾਨੂੰ ਇਹ ਬੰਦਾ ਚਾਹੀਦਾ ਇਸ ਵੀਡੀਓ ਨੂੰ ਵੱਧ ਦਿਓ ਵੱਧ ਵਾਰਲ ਕਰੋ ਇਹਨਾਂ ਦੀ ਔਕਾਤ ਕਿਵੇਂ ਪੈ ਗਈ ਇਹਨਾਂ ਦੀ ਹਿੰਮਤ ਕਿਵੇਂ ਪੈ ਗਈ ਇੱਕ ਸ਼ਹੀਦ ਸਿੰਘ ਇੱਕ ਖਾੜਗੂ ਪਰਿਵਾਰ ਦੀ ਮਾਂ ਦੇ ਘਰ ਰੇਕੀ ਕਰਵਾਉਣ ਦੀ ਤੀਓ ਕਾਤ ਕਿਵੇਂ ਪੈ ਗਈ ਇਹ ਕੱਲ ਦੀਆਂ ਟੁੱਟੀਆਂ ਫੇਸਬੁੱਕ ਦੀਆਂ ਲੜਾਈਆਂ ਲੜਨ ਵਾਲੇ ਅੱਜ ਸ਼ੀਸ਼ ਸਿੰਘ ਪਰਿਵਾਰਾਂ ਨੂੰ ਉਂਗਲਾ ਕਰਨਗੇ ਸ਼ੀਸ਼ ਸਿੰਘ ਪਰਿਵਾਰਾਂ ਦੀਆਂ ਰੇਕੀਆਂ ਕਰਵਾਣਗੇ ਉਹ ਫਿਰ ਸਾ ਸਾਡਾ ਜੀਣਾ ਹੀ ਹਰਾਮ ਆ ਓਏ ਫੇਰ ਤਾਂ ਸਾਡਾ ਜੀਣਾ ਹੀ ਹਰਾਮ ਆ ਇਹਨਾਂ ਦੀ ਐਸੀ ਦੀ ਤਸੀ ਇਹ